ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ, NEET ਟੈਸਟ ਦੇ ਵਿੱਚ ਹੋਈ ਧਾਂਦਲੀ ਤੋਂ ਬਾਅਦ ਐਨਟੀਏ ਦੇ ਵੱਲੋਂ ਜਿਹੜੇ ਪੇਪਰ ਨੇ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਲਈ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਜੇਕਰ ਗੱਲ ਕੀਤੀ ਜਾਵੇ NEET ਪ੍ਰੀਖਿਆ ਦੀ, ਤਾਂ NEET ਪ੍ਰੀਖਿਆ ਦੇ ਵਿੱਚ ਜਿਸ ਤਰ੍ਹਾਂ ਧਾਂਦਲੀ ਹੋਈ ਹੈ, ਉਸ ਤੋਂ ਬਾਅਦ ਵੱਡੇ ਪੱਧਰ ਤੇ ਦੇਸ਼ ਦੇ ਵਿੱਚ ਰੋਸ ਪ੍ਰਦਰਸ਼ਨ ਵੀ ਜਾਰੀ ਨੇ ਤੇ ਅ, ਸਵਾਲ ਵੀ ਚੁੱਕੇ ਜਾ ਰਹੇ ਨੇ ਕਿ ਆਖਰ ਹੋ ਕੀ ਰਿਹਾ। ਵੱਡੇ ਸਵਾਲ ਕੇਂਦਰ ਸਰਕਾਰ ਤੇ ਵੀ ਚੁੱਕੇ ਜਾ ਰਹੇ ਨੇ ਕਿ ਜਿਹੜੇ ਦੇਸ਼ ਸਾਂਭਣ ਦੀਆਂ ਗੱਲਾਂ ਕਰਦੇ ਨੇ, ਉਹਨਾਂ ਤੋਂ ਇੱਕ ਪੇਪਰ ਨਹੀਂ ਸਾਂਭਿਆ ਜਾ ਰਿਹਾ। ਉੱਥੇ ਜੇ ਗੱਲ ਕੀਤੀ ਜਾਵੇ ਹੁਣ ਐਨਟੀਏ ਦੀ, ਐਨਟੀਏ ਦੇ ਵੱਲੋਂ ਹੁਣ ਸੀਐਸਆਈਆਰ ਯੂਜੀਸੀ ਐਨਆਈਟੀ ਦੀਆਂ ਪ੍ਰੀਖਿਆਵਾਂ ਨੂੰ ਮੁਲਤਵੀ ਕਰ ਦਿੱਤਾ ਗਿਆ ਤੇ ਪੱਚੀ ਤੋਂ ਲੈ ਕੇ ਸਤਾਈ ਜੂਨ ਨੂੰ ਇਹ ਜਿਹੜੇ ਪੇਪਰ ਹੋਣੇ ਸੀ। ਐਨਟੀਏ ਨੇ ਸੀਐਸਆਈਆਰ ਯੂਜੀਸੀ ਐਨਆਈਟੀ ਦੀਆਂ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਨੇ ਤੇ ਅ, ਜਿਹੜਾ ਪੇਪਰ ਹੈ ਉਸ ਨੂੰ ਹੁਣ ਰੱਦ ਕਰ ਦਿੱਤਾ ਗਿਆ, ਮੁਲਤਵੀ ਕਰ ਦਿੱਤਾ ਗਿਆ, ਕਿਉਂਕਿ ਪੱਚੀ ਤੋਂ ਲੈ ਕੇ ਸਤਾਈ ਜੂਨ ਨੂੰ ਇਹ ਪੇਪਰ ਹੋਣਾ ਸੀ। ਐਨਟੀਏ ਨੇ ਜਿਹੜੀਆਂ ਇਹ ਪ੍ਰੀਖਿਆਵਾਂ ਰੱਦ ਕਰੀਆਂ ਨੇ, ਉਸ ਨੂੰ ਲੈ ਕੇ ਕਾਫੀ ਸੰਦੇਸ਼ ਵੀ ਜਾਰੀ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਪੇਪਰ ਰੱਦ ਕੀਤੇ ਗਏ ਨੇ, ਉਸ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਹੈ ਉਹ ਸਾਧਨਾਂ ਦੇ ਵਿੱਚ ਕਮੀ ਦੱਸਿਆ ਜਾ ਰਿਹਾ, ਜਿਸ ਕਰਕੇ ਉਹਨਾਂ ਨੇ ਵੱਲੋਂ ਇਹ ਰੱਦ ਕੀਤਾ ਗਿਆ ਤੇ ਨਾਲ ਹੀ ਕਿਹਾ ਗਿਆ ਕਿ ਪ੍ਰੀਖਿਆ ਦੇ ਆਯੋਜਨ ਲਈ ਰਿਵਾਈਜ਼ ਸ਼ਡਿਊਲ ਜਲਦ ਜਾਰੀ ਕੀਤਾ ਜਾਵੇਗਾ। ਵੈਬਸਾਈਟ ਦੇ ਉੱਤੇ ਇਹ ਸਭ ਕੁਝ ਅ, ਤਰਤੀਬ ਪਾ ਪਾ ਦਿੱਤਾ ਜਾਵੇਗਾ। ਦੋ ਦਿਨ ਪਹਿਲਾਂ ਉੱਨੀ ਜੂਨ ਨੂੰ ਗੜਬੜੀਆਂ ਦੀ ਸ਼ੰਕਾ ਤੋਂ ਬਾਅਦ ਐਨਟੀਏ ਨੇ ਯੂਜੀਸੀ ਨੈਟ ਦੀਆਂ ਪ੍ਰੀਖਿਆਵਾਂ ਰੱਦ ਕਰ ਦਿੱਤੀਆਂ ਸੀ। ਇਸ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸੰਯੁਕਤ ਸੀਐਸਆਰ ਯੂਜੀਸੀ ਐਨਈਟੀ ਪ੍ਰੀਖਿਆ ਨੂੰ ਅ, ਜੂਨ ਤੋਂ ਜਿਹੜੀ ਪੱਚੀ ਤੋਂ ਲੈ ਕੇ ਸਤਾਈ ਦੇ ਵਿੱਚ ਆਯੋਜਿਤ ਕੀਤਾ ਗਿਆ ਸੀ, ਉਸ ਨੂੰ ਮੁਲਤਵੀ ਕਰ ਦਿੱਤਾ ਗਿਆ। ਇਸ ਪ੍ਰੀਖਿਆ ਦੇ ਆਯੋਜਨ ਦਾ ਸੋਧਿਆ ਪ੍ਰੋਗਰਾਮ ਬਾਅਦ ਦੇ ਵਿੱਚ ਅਧਿਕਾਰਿਕ ਵੈਬਸਾਈਟ ਤੇ ਐਲਾਨਿਆ ਜਾਵੇਗਾ। ਉੱਨੀ ਜੂਨ ਨੂੰ ਕੇਂਦਰ ਸਰਕਾਰ ਨੇ ਪ੍ਰੀਖਿਆ ਨੂੰ ਲੈ ਕੇ ਉੱਠ ਰਹੇ ਸਵਾਲਾਂ ਦੇ ਵਿੱਚ ਯੂਜੀਸੀ ਨੈਟ ਦੀਆਂ ਪ੍ਰੀਖਿਆਵਾਂ ਰੱਦ ਕਰਨ ਦੇ ਹੁਕਮ ਦਿੱਤੇ ਨੇ। ਪ੍ਰੀਖਿਆਵਾਂ ਰੱਦ ਹੋਣ ਤੋਂ ਬਾਅਦ ਵੀਹ ਜੂਨ ਨੂੰ ਕੇਂਦਰੀ ਅ, ਸਿੱਖਿਆ ਮੰਤਰਾਲੇ ਨੇ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਸੀਬੀਆਈ ਨੂੰ ਵੀ ਸੌਂਪ ਦਿੱਤੀ ਹੈ। ਹਾਲਾਂਕਿ ਇੱਕ ਪਾਸੇ ਜਿਹੜਾ ਅ, NEET ਦਾ ਟੈਸਟ ਸੀ, ਉਸ ਨੂੰ ਲੈ ਕੇ ਬਵਾਲ ਖੜਾ ਹੋਇਆ ਹੈ ਤੇ ਦੂਜੇ ਪਾਸੇ ਹੁਣ ਜਿਹੜੇ ਇਹ ਪੇਪਰ ਨੇ ਐਨਈਟੀ ਦੇ ਵੱਲੋਂ ਰੱਦ ਕਰ ਦਿੱਤੇ ਗਏ ਨੇ, ਉਸ ਤੋਂ ਬਾਅਦ ਵੀ ਕਿਤੇ ਨਾ ਕਿਤੇ ਵੱਡੇ ਸਵਾਲ, ਵੱਡੇ ਸ਼ੰਕੇ ਨਜ਼ਰ ਆ ਰਹੇ ਨੇ।